ਸੀਸੀਟੀਵੀ 'ਚ ਕੈਦ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਪੈਂਦੇ ਪਿੰਡ ਦਾਤਾਪੁਰ ਦੇ ਸਰਕਾਰੀ ਸਕੂਲ ਦੀਆਂ ਨੇ। ਤਸਵੀਰਾਂ 'ਚ ਦਿਖਾਈ ਦੇ ਰਿਹਾ ਵਿਅਕਤੀ ਸਕੂਲ ਦਾ principal ਹੈ, ਜਿਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ। ਵੀਡੀਓ ਇੱਕ ਨਹੀਂ ਬਲਕਿ ਦੋ ਨੇ। ਦੋਨੇ ਵੀਡੀਓ ਤੁਹਾਨੂੰ ਕ੍ਰਮਵਾਰ ਦਿਖਾਉਂਦੇ ਹਾਂ। ਪਹਿਲਾਂ ਪਹਿਲੀ ਵੀਡੀਓ ਤੇ ਝਾਤੀ ਮਾਰੋ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸਕੂਲ ਦੇ principal ਕੋਲ ਇੱਕ ਮੈਡਮ ਕਾਗਜ਼ ਲੈ ਕੇ ਆਉਂਦੀ ਹੈ। principal ਉਸ ਨਾਲ ਕੁਝ ਅਸ਼ਲੀਲ ਹਰਕਤਾਂ ਕਰਦਾ ਹੈ ਤੇ ਫਿਰ ਕਾਗਜ਼ ਤੇ ਸਾਈਨ ਕਰਕੇ ਉਸ ਨੂੰ ਉੱਥੇ ਤੋਂ ਤੋਰ ਦਿੰਦਾ ਹੈ। ਹੁਣ ਤੁਸੀਂ ਦੂਸਰੀ ਵੀਡੀਓ ਦੇਖੋ। ਤਸਵੀਰਾਂ 'ਚ principal ਦੇ ਖੱਬੇ ਪਾਸੇ ਇੱਕ ਅਧਿਆਪਕ ਖੜੀ ਹੈ, ਜਿਸ ਨਾਲ ਉਹ ਵਾਰ-ਵਾਰ ਗਲਤ ਹਰਕਤਾਂ ਕਰ ਰਿਹਾ ਹੈ। ਪਰ ਜਿਵੇਂ ਹੀ ਵੀਡੀਓ ਚਾਰੇ ਪਾਸੇ Viral ਹੋਈ ਤਾਂ ਇਸ ਦਾ ਤੂਲ ਫੜਨਾ ਲਾਜ਼ਮੀ ਸੀ। ਗੱਲ ਜ਼ਿਲ੍ਹੇ ਦੇ ਡੀਓ ਤੱਕ ਪਹੁੰਚਦੀ ਹੈ ਤੇ ਜਾਂਚ ਲਈ ਟੀਮ ਦਾ ਗਠਨ ਕੀਤਾ ਜਾਂਦਾ ਹੈ।
ਹਾਂਜੀ ਸਰ, ਕੀ ਕਹਿਣਾ ਇਹਦੇ ਬਾਰੇ?
ਕੱਲ ਮੈਨੂੰ ਨਾ ਇਹਦੇ ਬਾਰੇ ਜਾਣਕਾਰੀ ਮਿਲੀ, ਫਿਰ ਮੈਂ ਉਸੇ ਵਕਤ ਹੀ ਜਿਹੜਾ ਨਾ ਟੀਮ ਬਣਾਤੀ ਇਨਕੁਆਰੀ ਦੀ। ਉਹਦੇ ਵਿੱਚ ਡਿਪਟੀ DO Rakesh Kumar ਤੇ madam Sudesh Kumari, Girl Senior Secondary School Talwara ਦੀ, ਉਹਨਾਂ ਦੀ ਟੀਮ ਬਣਾਤੀ। ਉਹ ਇਨਕੁਆਰੀ ਉਹਨਾਂ ਨੂੰ ਕੱਲ ਹੀ ਜਿਹੜਾ ਉਹਨਾਂ ਦੇ ਮੋਬਾਈਲ ਤੇ ਭੇਜ ਦਿੱਤੀ ਗਈ ਸੀ, ਉਹਨਾਂ ਨੂੰ ਫੋਨ ਵੀ ਕਰ ਦਿੱਤੇ। ਤਾਂ ਉਹ ਅੱਜ ਇਨਕੁਆਰੀ ਜਿਹੜਾ ਰਿਪੋਰਟ ਗਏ ਆ ਇਨਕੁਆਰੀ ਕਰਨ, ਉਹ ਰਿਪੋਰਟ ਆਏਗੀ। ਜੇ ਇਹ ਜਿਹੜੀ ਬੜੀ ਮੰਦਭਾਗੀ ਘਟਨਾ ਆ, ਬੜਾ ਦੁੱਖ ਦੀ ਗੱਲ ਆ ਕਿ ਇਸ ਪਵਿੱਤਰ ਸੰਸਥਾ ਇੰਸਟੀਚਿਊਟ ਦੇ ਵਿੱਚ ਜੇ ਇਦਾਂ ਦੀ ਘਟਨਾ ਤਾਂ ਉਹਨਾਂ ਨੂੰ ਕਦੀ ਬਖਸ਼ਿਆ ਨਹੀਂ ਜਾਏਗਾ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ।
ਸਰ, ਇਹ ਜਿਹੜੀ ਵੀਡੀਓ Viral ਹੋ ਰਹੀ ਹੈ, ਕਿੱਥੇ ਦੀ ਹੈ ਤੇ ਕੌਣ ਨੇ ਇਹ ਟੀਚਰ ਜੀ?
ਵੀਡੀਓ ਜਿਹੜੀ Viral ਹੋਈ ਉਹ ਤਾਂ ਜੋ ਮੈਂ ਦੇਖਣ ਚ ਆਇਆ ਵੀ ਇਹ ਜਿਹੜਾ principal ਦਤਾਰਪੁਰ ਜਿਹੜਾ ਹੈਗਾ, ਉਹਦੀ ਜਿਹੜੀ ਹੈਗੀ ਆ ਉੱਥੇ ਦੀ ਹੈਗੀ ਆ। ਉਹ ਮੈਂ ਅੱਜ ਭੇਜਿਆ, ਬਾਕੀ ਉਹਨਾਂ ਇਨਕੁਆਰੀ ਤੋਂ ਪਤਾ ਲੱਗ ਜਾਏਗਾ ਸਾਰਾ ਕੁਛ। ਹਾਂਜੀ।
ਜਿਹੜੀ ਹਰਕਤ ਹੈ ਸਕੂਲ ਦੇ ਟੀਚਰਾਂ ਨਾਲ ਹੀ ਇਹ ਹੋ ਰਹੀ ਹੈ ਜਾਂ ਕਿਸੇ ਤਰ੍ਹਾਂ ਦੇ ਕਿਦਾਂ ਦਾ ਹੈ?
ਤੇ ਉਹ ਹੁਣ ਪਤਾ ਲੱਗ ਜਾਏਗਾ, ਉਹਦੇ ਵਿੱਚ ਵੀਡੀਓ ਉਹਨਾਂ ਨੂੰ ਭੇਜ ਦਿੱਤੀ ਆ, ਪੂਰੀ ਰਿਪੋਰਟ ਉਹ ਦੇ ਦੇਣਗੇ, ਫਿਰ ਸਾਰਾ ਕੁਝ ਪਤਾ ਲੱਗ ਜਾਏਗਾ। ਅਸੀਂ ਤੁਰੰਤ ਜਿਹੜੀ ਆ ਹਾਇਰ ਅਥਾਰਟੀ ਨੂੰ ਕਾਰਵਾਈ ਕਰਨ ਲਈ।
ਕੋਈ ਕਿਸੇ ਤਰ੍ਹਾਂ ਦੀ ਪਹਿਲਾਂ ਕੋਈ ਕੰਪਲੇਂਟ ਪਿੰਡ ਵੱਲੋਂ ਜਾਂ ਸਕੂਲੋਂ ਜਾਂ ਟੀਚਰਾਂ ਵੱਲੋਂ?
ਨਹੀਂ, ਪਿੰਡ ਵੱਲੋਂ ਕੋਈ ਕੰਪਲੇਂਟ ਨਹੀਂ। ਕੱਲ ਸ਼ਾਮੀ ਮੈਨੂੰ ਪਤਾ ਲੱਗਾ ਤਾਂ ਉਸੇ ਵਕਤ ਹੀ ਕਾਰਵਾਈ ਕੀਤੀ। ਕੋਈ ਲਿਖਤੀ ਕੋਈ ਕੰਪਲੇਂਟ ਅਜੇ ਤੱਕ ਵੀ ਨਹੀਂ ਆਈ ਕਿਸੇ ਵੱਲੋਂ ਵੀ। ਨਾ ਕੋਈ ਲੇਡੀ ਟੀਚਰ ਤੋਂ ਆਈ, ਨਾ principal ਉੱਥੇ ਦਫ਼ਤਰ ਤੋਂ, ਨਾ ਪਿੰਡ ਵਾਲਿਆਂ ਤੋਂ ਆਈ। ਇਹ ਜ਼ਰੂਰ ਵੈਸੇ ਸਾਨੂੰ ਦੱਸਣਾ ਬਣਦਾ ਹੈਗਾ, ਪਹਿਲਾਂ ਕੋਈ ਕੰਪਲੇਂਟ ਕਰਦੇ ਤਾਂ ਕਿ ਅਸੀਂ ਪਹਿਲਾਂ ਵੀ ਕੋਈ ਇਹਦਾ ਧਿਆਨ ਰੱਖਦੇ, ਇਦਾਂ ਦੀ ਕੋਈ ਘਟਨਾ ਨਾ ਵਾਪਰਦੀ।
ਸਕੂਲ 'ਚ ਬੱਚਿਆਂ ਨੂੰ ਸੇਧ ਦੇਣ ਵਾਲੇ ਅਧਿਆਪਕ ਹੀ ਜਦੋਂ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਲੈਣ ਤਾਂ ਬੱਚਿਆਂ ਤੇ ਉਲਟਾ ਅਸਰ ਪੈਣਾ ਵੀ ਲਾਜ਼ਮੀ ਹੈ। ਜਾਂਚ ਕਮੇਟੀ ਤਾਂ ਬਣਾ ਦਿੱਤੀ ਗਈ ਹੈ, ਪਰ ਹੁਣ ਦੇਖਣਾ ਹੈ ਕਿ ਇਸ ਤੇ ਕਾਰਵਾਈ ਕਦੋਂ ਕੀਤੀ ਜਾਂਦੀ ਹੈ। ਬਿਊਰੋ ਰਿਪੋਰਟ, Rozana Times.